ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਹੈ ਜੀ। ਤੇ ਸਰਹਾਲੀ ਮੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਲੌਕਾ ਕੈਰੋਂ ਬਿਲਕੁਲ ਨਜ਼ਦੀਕ ਹੈਗੇ ਆ, ਨਾਲ ਲੱਗਦੇ ਪਿੰਡ ਆ। ਕੜਿਆਲ ਪਿੰਡ ਬਿਲਕੁਲ ਲਾਗੇ ਆ। ਬੁਰਜ ਨੱਥੂਕੇ ਥੋੜ੍ਹੀ ਦੂਰੀ ਤੇ ਆ। ਸਰਹਾਲੀ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਹੋਵੇਗੀ। ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਦੋਸਤੋ ਸਰਹਾਲੀ ਮੰਡ ਕਰਨੀ ਆ। ਬਾਈ ਕੁਲਵਿੰਦਰ ਸਿੰਘ ਪਿੰਦਰ ਦੇ ਵੀਰ ਦੇ ਘਰ ਆਏ ਆ। ਵਪਾਰ ਦਾ ਕੰਮ ਆ, ਚੰਗਾ ਖਾਸਾ ਵਪਾਰ ਦਾ ਕੰਮ ਆ, ਕਾਫੀ ਪੁਰਾਣਾ ਤਜਰਬਾ ਵੀਰ ਦਾ। ਪਸ਼ੂ ਜਿਹੜੇ ਅਕਸਰ ਦੋਸਤੋ ਇਸ ਘਰੇ ਮੱਝਾਂ ਗਾਵਾਂ ਹੁਣ ਆਉਂਦੇ ਰਹਿੰਦੇ ਵਿਕਰੀ ਵਾਲੇ, ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ ਬਾਈ ਪਿੰਦਰ ਦੇ ਨਾਲ। ਠੀਕ ਹੈ ਜੀ। ਸੰਪਰਕ ਨੰਬਰ ਵੀਰ ਦੇ ਆਪਾਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਹੈਗੀ ਆ ਦੋਸਤੋ, ਇਹਦੇ ਵਿੱਚ ਆਪਾਂ ਤੁਹਾਨੂੰ 3 ਵੈੜਾਂ ਦਿਖਾਵਾਂਗੇ ਜਿਹੜੀਆਂ ਬਿਲਕੁਲ ਤਿਆਰ ਬਰ ਤਿਆਰ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਸੂੰਦੀਆਂ ਨੇ, ਹਜੇ ਦਿਨ ਲੈ ਕੇ ਜਾਣਗੀਆਂ, ਕੋਈ ਹਫ਼ਤਾ ਖੰਡ, 8 ਦਿਨ, ਕੋਈ 10 ਦਿਨ ਬਾਕੀ ਹੋਏ ਸਮਾਂ, ਪਰ ਪੂਰੀ ਗੱਲਬਾਤ ਕਰਾਂਗੇ। ਇੱਕ ਲਾਸਟ 'ਤੇ ਆਪਾਂ ਤੁਹਾਨੂੰ ਲਾਲ ਰੰਗ ਦੇ ਵਿੱਚ ਜਿਹੜੀ ਦੋਸਤੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਤੋਕੜ ਵੈੜ ਦਿਖਾ ਦਾਂਗੇ। ਠੀਕ ਹੈ ਜੀ। ਕਿੰਨਾ ਥੱਲੇ ਮਿਲਕ ਆ, ਪੂਰੀ ਗੱਲਬਾਤ ਆਪਾਂ ਕਰਾਂਗੇ। 29 ਮਾਰਚ ਨੂੰ ਅੱਜ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਿਓ, 11 ਵਜੇ ਮਾਰਨਿੰਗ ਸੁਬਾਹ ਦਾ ਜਿਹੜਾ ਸਮਾਂ ਹੈਗਾ। ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ ਪਿੰਦਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵੈੜਾਂ ਦੀ। ਸਭ ਤੋਂ ਪਹਿਲਾਂ ਵੀਰ ਪਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਜੀ?
ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਵੀਰ, ਅੱਜ ਵੈੜਾਂ ਤਾਂ ਆਪਣੇ ਕੋਲ ਤਾਂ ਤਿੰਨ ਤਾਂ ਬਿਲਕੁਲ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਸੂੰਦੀਆਂ ਨੇ, ਇੱਕ ਤੋਕੜ ਹੈਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਿਲਕੁਲ ਚੰਗੀਆਂ ਵੈੜਾਂ ਹੋਣਗੀਆਂ ਜੀ, ਭਰੋਸੇਯੋਗ ਵੈੜਾਂ ਵੀ ਕੋਈ ਭੈਣ ਭਰਾ ਆਪਦਾ ਘਰੇਲੂ ਕਿਸੇ ਨੇ ਦੁੱਧ ਪੀਣਾ ਤੇ ਬੜੇ ਆਰਾਮ ਨਾਲ ਲੈ ਕੇ ਜਾ ਸਕਦਾ ਜੀ।
ਬਿਲਕੁਲ ਬਿਲਕੁਲ। ਤਾਂ ਹਾਂਜੀ, ਬਹੁਤ ਖਰੀਆਂ ਜੀ ਵੱਛੀਆਂ, ਬਹੁਤ ਖਰੀਆਂ।
ਠੀਕ ਆ ਜੀ। ਤੇ ਪਿੰਦਰ ਵੀਰ, ਪਹਿਲੇ ਨੰਬਰ ਤੇ ਆਪਾਂ ਇਸ ਵੈੜ ਤੋਂ ਸਟਾਰਟ ਕਰ ਲਈਏ। ਠੀਕ ਆ। ਇਹ ਵੈੜ ਵੀਰ ਜਿਹੜੀ ਆਪਾਂ ਹੁਣ ਬਿਲਕੁਲ ਸਕਰੀਨ ਤੇ ਦਿਖਾ ਰਹੇ ਹਾਂ, ਇਹਦੀ ਪੂਰੀ ਡਿਟੇਲ ਦੱਸ ਦਈਏ ਵੀ ਸੂਆ ਕਿੰਨਵਾਂ ਸੂਣਾ ਇਹਨੇ ਤੇ ਦਿਨ ਕਿੰਨੇ ਕੁ ਲੈ ਜੂ ਹਜੇ।
ਵੀਰ ਜੀ, ਇਹ ਪਹਿਲਾ ਸੂਆ ਜੀ।
ਹਾਂਜੀ।
ਤੇ ਹਫ਼ਤੇ ਦੇ ਅੰਦਰ ਬਾਹਰ ਦਿਨ ਲੈ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਸੂਆ ਪਹਿਲਾ ਜਿਹੜਾ ਦੋਸਤੋ ਸੂਣ ਜਾ ਰਹੀ ਹੈ ਇਹ ਵੱਛੀ, ਤੇ ਹਫ਼ਤਾ ਖੰਡ ਹਜੇ ਸਮਾਂ ਲੈ ਜੂਗੀ। ਠੀਕ ਹੈ। ਕੋਈ 6-7 ਦਿਨ, 7 ਕੁ ਦਿਨ ਤੋਂ ਸਮਾਂ ਲੈ ਜੂਗੀ। ਬਾਕੀ ਢਿੱਲਾਂ ਢੁੱਲਾਂ ਨੋਰਮਲ ਤੁਸੀਂ ਦੇਖ ਸਕਦੇ ਹੋ। ਥਣ ਥੁਣ ਜਿਹੜਾ ਪ੍ਰੋਪਰ ਬਿਲਕੁਲ ਮੁੱਠੀ ਵਾਲਾ ਥਣ ਆ। ਕਈ ਵਾਰ ਹੁੰਦਾ ਦੋਸਤੋ ਪਹਿਲਣਾ ਵੈੜਾਂ ਦੇ ਥਣ ਛੋਟਾ ਹੁੰਦਾ, ਪਰ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਆ। ਠੀਕ ਆ। ਤੇ ਬਿਲਕੁਲ ਅਡਰ ਦੀ ਕੁਆਲਿਟੀ ਵੇਖ ਸਕਦੇ ਹੋ, ਕਿਉਂਕਿ ਹਜੇ 7 ਕੁ ਦਿਨ ਬਾਕੀ ਆ। ਵੈੜ ਨੇ ਪ੍ਰੋਪਰ ਤਿਆਰ ਹੋਣਾ, ਜਿਵੇਂ ਜਿਵੇਂ ਦਿਨ ਦੋਸਤੋ ਅੱਗੇ ਲੰਘਦਾ ਤੇ ਵੈੜ ਤਿਆਰੀ ਕਰੀ ਜਾਂਦੀ ਪਈ ਹੈ। ਠੀਕ ਆ। ਠੀਕ ਆ। ਅੱਛਾ ਪਿੰਦਰ ਵੀਰੇ, ਮੁੱਲ ਕਿੰਨਾ ਲੈ ਦੇ ਕੀ ਕਰਦੇ ਆ?
ਮੁੱਲ ਵੀਰ ਜੀ ਇਹਦਾ ਭਾਵੇਂ 42,000 ਕਰੀਏ ਜੀ, 38,000 ਦੇ ਦਾਂਗੇ।
ਹਾਂਜੀ। 38,000 ਦੀ ਜਿਹੜੀ ਲੈ ਦੇ ਕੇ ਉਹਦੇ 'ਚ ਥੋੜ੍ਹਾ ਬਹੁਤਾ ਉਨੀ ਕੀ ਮਾੜਾ ਮੋਟ ਹੋ ਜੇ ਗੁੰਜਾਇਸ਼।
ਹਾਂਜੀ। ਥੋੜ੍ਹਾ ਕਰ ਦਾਂਗੇ ਮਾਨਤਾਨ ਥੋੜ੍ਹਾ। ਹਾਂਜੀ, ਹੋ ਜਾਏਗਾ। ਹਾਂਜੀ।
ਠੀਕ ਆ। ਖੋਲ ਕੇ ਵੀਰ।
ਹੋਰ ਹਜ਼ਾਰ ਕਰ 37 ਦੀ ਦੇ ਦਾਂਗੇ ਸਹੀ।
37 ਦੀ ਜੀ।
ਹਾਂਜੀ ਹਾਂਜੀ।
ਠੀਕ ਆ ਜੀ। 42,000 ਜਿਹੜੀ ਦੋਸਤੋ ਡਿਮਾਂਡ ਆ, ਤੇ ਲੈ ਦੇ ਵੀਰਾਂ ਦਾ ਵੀ 37 ਦੀ ਜਿਹੜੀ ਹਾਂ ਨਾ ਕਰ ਦਾਂਗੇ। ਠੀਕ ਆ ਜੀ। ਯੈਸ ਨੋ ਜਿਹੜੀ 37,000 ਦੀ ਵੈੜ ਆ। ਵੱਛੀ ਚੰਗੀ ਲੱਗੂਗੀ ਤੁਹਾਨੂੰ, ਆਪਾਂ ਖੋਲ ਕੇ ਦਿਖਾ ਦਿੰਦੇ ਆ। ਕ੍ਰੋਸ ਅੰਗ ਆ, HF ਜਿਹੜੀ ਕ੍ਰੋਸ ਅੰਗ ਦੇ ਵਿੱਚ ਆ। ਕੋਈ ਗਰਮੀ ਦੀ ਬਾਹਲੀ ਜਿਹੜੀ ਆ ਪਰਵਾਹ ਨਹੀਂ ਹੈਗੀ ਵੈੜਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ। ਠੀਕ ਆ।
ਆ ਕਰੋ ਚੈੱਕ ਜੀ, ਠੀਕ ਆ। ਹਾਈਟ ਕੱਦ ਜਿਹੜਾ ਦੋਸਤੋ ਪੂਰਾ ਹੈ, ਠੀਕ ਆ। ਹਾਈਟ ਕੱਦ ਕ੍ਰੋਸ ਵੈੜਾਂ ਦੀਆਂ ਜਿਹੜਾ ਕਿ ਹਾਈਟ ਕੱਦ ਹੁੰਦਾ ਉਸ ਲੈਵਲ ਦਾ ਜਿਹੜਾ ਕੱਦ ਕਾਠ ਹੈਗਾ ਤੇ ਵੱਡੇ ਕੱਦ ਕਾਠ ਦੇ ਵਿੱਚ ਹੀ ਵੈੜ ਹੈਗੀ ਆ, ਠੀਕ ਆ। ਤੇ ਹਵਾਨੇ ਦੀ ਕੁਆਲਿਟੀ ਜਿਹੜੀ ਆ ਬੇਸ਼ੱਕ ਤੁਸੀਂ ਆਹ ਦੇਖ ਸਕਦੇ ਹੋ, ਠੀਕ ਆ। ਬਲਕਿ ਤਿਆਰੀ ਦੇ ਵਿੱਚ ਜਿਹੜੀ ਪੂਰੀ ਪ੍ਰੋਪਰ ਜੁਟ ਗਈ ਹੈ ਤਿਆਰੀ ਦੇ ਵਿੱਚ, ਤੇ ਹੁਣ ਹਰ ਹਫਤੇ ਦੇ ਦੌਰਾਨ ਬਿਲਕੁਲ ਜਿਹੜਾ ਲੇਵਾ ਬਣਾ ਕੇ ਤਿਆਰ ਕਰਨਾ ਵੈੜ ਨੇ, ਠੀਕ ਆ। ਤੇ ਮੁੱਲ ਜਿਹੜਾ 37,000 ਦੀ ਲੈ ਦੇ ਹੋਵੇਗੀ। ਤੇ ਇਸ ਤੋਂ ਬਾਅਦ ਵੀਰ ਅਗਲੇ ਨੰਬਰ ਤੇ ਇਹ ਵੈੜ ਆ ਗਈ ਆਪਣੇ ਕੋਲ, ਠੀਕ ਹੈ ਜੀ।
ਇਹ ਜੀ ਦੂਜਾ ਸੂਆ ਜੀ।
ਠੀਕ ਹੈ ਜੀ,
ਘਰ ਵਾਲਿਆਂ ਦੀ ਕਹਿਣ ਮੁਤਾਬਕ ਆਂਦੇ 25 ਕਿਲੋ ਪਹਿਲੇ ਸੂਏ ਭਰਿਆ ਵਾ। ਅਜੇ ਦਿਨ ਹਫਤਾ ਵੱਛੀ ਖੜਦੀ ਆ, ਬਹੁਤ ਢਿੱਲਾਂ ਢੁੱਲਾਂ ਚੰਗੀ, ਥਣਾ ਥੁਣਾ ਦੀ ਬਹੁਤ ਠੰਡੀ।
ਠੀਕ ਜੀ, ਠੀਕ ਹੈ।
ਤੇ ਦੁੱਧ ਘਰ ਵਾਲੇ ਦੇ ਕਹਿਣ ਮੁਤਾਬਕ ਵੀ ਇੰਨਾ ਦੁੱਧ 23-24 ਕਿਲੋ।
ਪਹਿਲੇ ਸੂਬੇ ਕਿੰਨਾ ਜੀ? 23-24 ਕਿਲੋ।
ਹਾਂਜੀ ਹਾਂਜੀ। ਤੇ ਵੱਛੀ ਬਹੁਤ ਬਣੂਗੀ ਠੰਡੀ ਸੀ ਪੂਰਾ ਪੂਰਾ ਜੀ।
ਵਜਨ ਵਜਨ ਪੂਰਾ ਬੈੜ ਦਾ ਹੈ ਨਾ, ਵੈੜ ਦਾ ਵਜਨ ਜਿਹੜਾ ਦੋਸਤੋ ਪੂਰਾ ਹੈਗਾ, ਹੈਵੀ ਬੋਡੀ weight ਦੀ ਆ, ਭਾਰੇ ਸਰੀਰ ਵਜਨ ਦੀ ਆ। ਤੇ ਕੱਦ ਕਾਠੀ ਤੁਸੀਂ ਨਾਰਮਲ ਦੇਖ ਸਕਦੇ ਹੋ, ਠੀਕ ਆ ਜੀ। ਹੈ ਜਾਤ ਵਿੱਚ ਆ, ਠੀਕ ਆ ਜੀ। ਤੇ ਵਧੇਰੇ ਜਿਹੜਾ HF ਦਾ ਪਿਓਰਿਟੀ ਦਾ ਪੱਖ ਜ਼ਿਆਦਾ ਹੈਗਾ ਵੈੜ ਦੇ ਵਿੱਚ, ਠੀਕ ਆ। ਆਹ ਕਰੋ ਚੈੱਕ ਵੀਰ, ਇਹ ਵੀ ਦਿਨ ਲੈ ਜੂਗੀ ਹਫ਼ਤਾ ਕਾ ਜੇ?
ਹਫਤੇ ਦੇ ਅੰਦਰ ਬਾਹਰ ਸੁੱਕੀ।
ਠੀਕ ਹੈ ਜੀ, ਹਫ਼ਤੇ ਦੇ ਅੰਦਰ ਬਾਹਰ ਜਿਹੜਾ ਦੋਸਤੋ ਵੀਰਾਂ ਦਾ ਵੀ ਸੂਪ ਹੋਊਗੀ, ਠੀਕ ਆ। ਬਾਕੀ ਤਿਆਰੀ ਤੁਸੀਂ ਵੇਖ ਸਕਦੇ ਹੋ ਪੂਰੀ ਜੋਰਾਂ ਸ਼ੋਰਾਂ 'ਤੇ ਚੱਲ ਰਹੀ ਆ, ਹਵਾਨਾ ਖੁੱਲ੍ਹਾ ਬਣਾ ਕੇ ਤਿਆਰ ਕਰੂਗੀ। ਜੇਕਰ ਪਹਿਲੇ ਸੂਬੇ 22-23 ਲੀਟਰ 22 ਲੀਟਰ ਦੀ ਕਪੈਸਿਟੀ ਸੀਗੀ, ਇਸ ਵਾਰ ਵੀ ਜਿਹੜਾ ਦੁੱਧ ਚੰਗਾ ਪਾਉਣਾ ਚਾਹੀਦਾ ਵੈੜ ਨੂੰ। ਬਾਕੀ ਆ ਤੁਸੀਂ ਜਿਹੜੀ ਆਪਦੀ ਸਮਝ ਆ, ਆਪਦੀ ਨਰਕ ਪਰਖ ਕਰਕੇ ਪਸ਼ੂ ਲੈ ਕੇ ਜਾਣਾ ਹੁੰਦਾ, ਤੇ ਘਰ ਵਿਜ਼ਿਟ ਕਰਕੇ ਇੱਕ ਵਾਰੀ ਤਸੱਲੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਤਿੱਪ ਕੇ ਤਸੱਲੀ ਕਰ ਲਿਓ ਜਿਹੜੇ ਪਸ਼ੂ ਖਾਸ ਤੌਰ 'ਤੇ ਅੱਗੇ ਸੂਣ ਵਾਲੇ ਆ। ਆਹ ਦੇਖੋ ਵੀ,
ਠੰਡੀ ਸੀਲ ਸਾਊ ਸੀਲ ਬਹੁਤ ਚੰਗੀ ਜਮਾਂ।
ਆਹ ਦੇਖੋ ਜੀ, ਠੀਕ ਆ। ਲੰਬਾਈ ਲੰਬੂਈ ਥਣਾਂ ਦੀ ਪੂਰੀ ਹੈਗੀ ਆ, ਬਿਲਕੁਲ ਮੁੱਠੀ ਵਾਲਾ ਥਣ ਆ ਦੋਸਤੋ, ਵੀ ਤੁਸੀਂ ਦੂਰੋਂ ਨੇੜਿਓਂ ਜੇ ਚੱਲ ਕੇ ਆਉਣਾ ਤੇ ਇਹ ਨਹੀਂ ਹੋਊਗਾ ਵੀ ਛੋਟੇ ਥਣ ਨੂੰ ਆਪਾਂ ਬਿਲਕੁਲ ਲੰਬਾ ਥਣ ਕਹਿ ਦਾਂਗੇ, ਮੁੱਠੀ ਦਾ ਬਿਲਕੁਲ ਨੋਰਮਲ। ਜੇਕਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਤਾਂ ਨਾਰਮਲੀ ਹਰ ਇੱਕ ਵੀਰ ਨੂੰ ਸਮਝ ਆ ਜਾਣੀ ਵੀ ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਆ। ਚਵਾਈ ਸੋਹਣੀ ਜ਼ਿਆਦਾ ਕਰਾ ਦੂਗੀ। ਤੇ ਇਹਦਾ ਵੀਰ ਬਲੈ ਦੇ ਕਿੰਨਾ?
ਇਹਦਾ ਜੀ ਮੁੱਲ 55,000 ਰੁਪਈਆ, 50 ਚੋਂ ਮਾਨਤਾਨ ਹੋ ਜੂ।
ਹਾਂਜੀ, 50 ਦੇ ਵਿੱਚੋਂ, ਠੀਕ ਹੈ ਜੀ, ਮੁੱਲ 55 ਜੀ।
ਹਾਂਜੀ ਹਾਂਜੀ। ਮੁੱਲ 55,000।
ਬਾਕੀ ਵੀਰ ਤਿੱਪਣ ਤੋਂ ਪਰਮਿੰਦਰ ਜੀ ਬਹੁਤ ਵਧੀਆ ਜੀ।
ਬਿਲਕੁਲ ਓਕੇ, ਬਿਲਕੁਲ ਖਰੀਆਂ ਪੂਰੀਆਂ ਜਿਹੜੀਆਂ ਵੱਛੀਆਂ ਆਪਣੇ ਕੋਲ, ਕੋਈ ਇਹ ਨਹੀਂ ਆਣ ਕੇ ਇੱਥੇ ਵੀ ਮੁੜ ਕੇ ਜਾਊਗਾ, ਤਿੱਪਣ ਤੋਂ ਮੁੜ ਜੂ ਜਾਂ ਹੋਰ ਕੋਈ ਗੱਲ ਹੋਵੇ।
ਹਾਂਜੀ, ਨਹੀਂ ਵੈੜ ਚੰਗੀ ਹੈ।
ਹਾਂਜੀ ਹਾਂਜੀ
ਓਵਰਆਲ ਵੈੜ ਜਿੰਨੀ ਵੀ ਦੋਸਤੋ ਵੇਖੀ ਆ ਤੁਸੀਂ, ਬਹੁਤ ਖੂਬਸੂਰਤ ਆ, ਚੰਗੀ ਵੈੜ ਆ। ਵੈੜ ਪਹਿਲੇ ਨੰਬਰ ਵਾਲੀ ਵੀ ਚੰਗੀ ਆ, ਵੈੜ ਇਹ ਵੀ ਆ। ਜੇਕਰ ਕਿਸੇ ਘਰੇਲੂ ਵੀਰ ਨੇ ਘਰੇ ਰੱਖਣੀ ਆ, ਬੜੇ ਆਰਾਮ ਨਾਲ ਤੁਸੀਂ ਜਿਹੜੀ ਤਸੱਲੀ ਕਰਕੇ ਚੁਵਾਈ ਕਰਕੇ ਟਿੱਪ ਕੇ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਗੱਭਣ ਨੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਵੈੜ ਵੀ ਤੁਸੀਂ ਵੇਖ ਸਕਦੇ ਹੋ। ਥੋੜ੍ਹੇ HF ਦਾ ਤਾਂ ਥੋੜ੍ਹਾ ਜਿਹੜਾ ਸਾਹੀਵਾਲ ਦਾ ਪੱਖ ਹੈਗਾ, ਠੀਕ ਆ। ਬਾਕੀ ਕ੍ਰੋਸ ਅੰਗ ਦੇ ਵਿੱਚ ਵੈੜ ਹੈਗੀ ਇਹ ਵੀ। ਆਹ ਫੇਸ ਕੁਆਲਿਟੀ ਦੇਖੋ ਜੀ। ਅੱਛਾ ਵੀਰ, ਇਹ ਵੀ ਸੂਆ ਪਹਿਲਾਂ ਹੀ ਹੈ ਜੀ?
ਹਾਂਜੀ, ਇਹ ਪਹਿਲਾ ਸੂਆ, ਬਿਲਕੁਲ ਪਹਿਲਾ ਸੂਆ।
ਪਹਿਲਾਂ ਨਹੀਂ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਵੈੜ ਲੈ ਜੂਗੇ ਜੀ?
ਇਹ ਵੀ ਹਫ਼ਤੇ ਦੇ ਅੰਦਰ ਬਾਹਰ ਖੜੂਗੀ ਵੱਛੀ।
ਇੱਕ ਹਫ਼ਤੇ ਦੇ ਅੰਦਰ ਬਾਹਰ।
ਹਾਂਜੀ, ਹੋ ਸਕਦਾ 2-4 ਦਿਨ ਬਾਅਦ ਵੱਧ ਵੀ ਲੈ ਜੇ, ਪਰ ਵੱਛੀ ਬਣੂ ਚੰਗੀ, ਵੱਡੀ ਵੱਛੀ ਆ।
ਪਲੀ ਪਲਾਈ ਪੂਰੀ ਹੈ, ਹੈ ਨਾ, ਵੀ ਕੋਈ ਸ਼ੱਕ ਨਹੀਂ ਵੀ ਪੂਰੀ ਸੇਵਾ ਦੇ ਵਿੱਚ ਆ ਵੱਛੀ।
ਹਾਂਜੀ ਹਾਂਜੀ ਹਾਂਜੀ।
ਅੱਗੋਂ ਜਿਹੜੀ ਦੋਸਤੋ ਤੁਸੀਂ ਵੇਖ ਸਕਦੇ ਹੋ, ਹਾਈਟ ਕੱਦ ਪੂਰਾ ਹੈਗਾ ਵੱਛੀ ਦਾ। ਤੇ ਲੇਵਟੀ ਜਿਹੜੀ ਆ ਹਜੇ ਬਣਾ ਕੇ ਤਿਆਰ ਕਰਦੀ ਆ। ਲੜ ਲੁੜ ਹਜੇ ਤੁਸੀਂ ਨੋਰਮਲ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਢਿੱਲਾ ਢੋਲਾ ਵੇਖੋ, ਠੀਕ ਆ, ਢਿੱਲ ਢੁੱਲ ਪੂਰੀ ਆ। ਹਵਾਨਾ ਜਿਹੜਾ ਕੰਪੈਕਟ ਆਰਡਰ, ਬਿਲਕੁਲ ਫਿਕਸ ਆਰਡਰ ਬਣਾ ਕੇ ਤਿਆਰ ਕਰਨਾ ਬੈਠ ਨੇ। ਤੇ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤੇ ਪਹਿਲੇ ਸੂਏ ਬਾਈ ਵੈਸੇ ਪਿੰਦਰ ਵੀਰ ਕਿੰਨਾ ਕੁ ਮਿਲਕ, ਵੈਸੇ ਕਈ ਵੀਰਾਂ ਨੂੰ ਹੁੰਦਾ ਵੀ ਚੱਲ ਭਰਿਆ ਭਾਂਡਾ ਪਤਾ ਨਹੀਂ ਕਿੰਨਾ ਕੁ ਮਿਲਕ ਦੇਵੇ।
ਵੀਰੇ, ਜੇ ਸਾਡਾ ਤਜਰਬਾ ਵੱਛੀ 20 ਕਿਲੋ ਦੁੱਧ ਭਰਾਊਗੀ, ਕੋਈ ਸਾਂਭਣ ਵਾਲਾ ਹੋਵੇ ਵੀਰ।
20 ਕਿਲੋ।
ਹਾਂਜੀ ਹਾਂਜੀ, ਵੱਡੀ ਵੱਛੀ ਆ, ਜਾਤ ਪਾਤ ਵਾਲੀ, ਇਹ ਨਹੀਂ ਕੋਈ ਨਾਰਮਲ ਹੀ। ਹਾਂਜੀ
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਆ। ਬਾਕੀ ਅੱਗੇ ਸੇਵਾ ਦਾ ਦੁੱਧ ਆ, ਹਰ ਵਾਰ ਜਿਹੜਾ ਦੋਸਤੋ ਸੇਵਾ ਦਾ ਦੁੱਧ ਆ, ਪਸ਼ੂ ਨੇ ਦੁੱਧ ਹੀ ਦੇਣਾ ਤੇ ਬਾਕੀ ਸੇਵਾ ਤੇ ਪਸ਼ੂ ਦੁੱਧ ਕੱਢਦਾ ਹੀ ਆ। ਤੇ ਖੋਲ੍ਹ ਕੇ ਵੀਰ ਦਿਖਾ ਦਈਏ, ਠੀਕ ਆ। ਕੱਦ ਕਾਠ ਉੱਚਾ ਹੈਗਾ ਪ੍ਰੋਪਰ। ਜਿਹੜੀਆਂ ਸੈਕਿੰਡ ਨੰਬਰ 'ਤੇ ਆਪਾਂ ਤੁਹਾਨੂੰ ਵੈੜ ਦਿਖਾਈ ਹੈ ਤੇ ਇਹ ਤੀਜੇ ਨੰਬਰ 'ਤੇ ਦਿਖਾ ਰਹੇ ਆ। ਦੋਵਾਂ ਦਾ ਜਿਹੜਾ ਕੱਦ ਕਾਠ ਵੇਲ ਪੱਖੋਂ ਲੰਬਾਈ ਇੱਕੋ ਜਿਹੀ ਹੈ ਤੇ ਕੱਦ ਕਾਠ ਇੱਕੋ ਜਿਹਾ ਹੈਗਾ, ਠੀਕ ਆ। ਬਾਕੀ ਫੇਸ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਉੱਚਾ ਵੱਡਾ ਕੱਦ ਕਾਠ। ਤੇ ਹਜੇ ਦਿਨ ਜਿਹੜੇ 8-7 ਦਿਨ ਹੀ ਲੈ ਜੂ ਹਨਾ ਜੀ ਇਹ ਵੀ।
ਹਾਂਜੀ ਹਾਂਜੀ। ਬੱਚੇ ਠੰਡੀ ਸੀ, ਹਾਂਜੀ ਬਹੁਤ।
ਆਹ ਕਰੋ ਚੈੱਕ ਜੀ, ਠੀਕ ਆ। ਜਿੱਧਰ ਮਰਜ਼ੀ ਹੱਥ ਲਾਈ ਜਾਓ, ਕੋਈ ਗੱਲ ਹੀ ਕੋਈ ਨਹੀਂ ਗੀ। ਸੀਲ ਸੌ ਪੂਰਾ ਪੂਰਾ ਹੈਗਾ ਵੈੜ ਦੇ ਵਿੱਚ, ਠੀਕ ਆ। ਆਹ ਥਣ ਜੇ ਇਹਦਾ ਵੀਰ ਜੀ ਫਿਰ ਕੀ ਲੈ ਦੇ ਕੀਤਾ?
ਇਹਦਾ ਜੀ ਲੈ ਦੇ 45,000 ਰੁਪਈਆ, ਥੋੜਾ ਬਹੁਤਾ ਮਾਨਤਾ ਨਾ ਜ਼ਰੂਰ, 40 ਦੀ ਦੇ ਦਾਂਗੇ ਸਹੀ।
45 ਹੈ ਜੀ, 40 ਦੀ।
ਹਾਂ, ਜਿਹੜਾ ਇਹਦੋਂ ਜਿਹੜਾ ਵੀ ਅਮੀਰ ਆਖੇ ਵੀ ਮਾਨਤਾ ਨੇ ਇਹਦੋਂ ਅੱਧ ਨਹੀਂ ਹੋਣਾ।
ਹਾਂ,
45 ਮੁੱਲ ਆ, 40 ਦੇ ਦਾਂਗੇ, ਵੱਡੀ ਵੱਛੀ ਹੈ।
ਵੱਡੀ ਵੱਛੀ ਆ, ਨਹੀਂ ਇਹ ਕੋਈ ਸ਼ੱਕ ਨਹੀਂ ਗਾ, ਵੱਡੀ ਵੱਛੀ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਮੁੱਲ 45 ਭਾਵੇਂ ਕਰਾ ਲਿਓ, ਠੀਕ ਆ। ਤੇ ਜਿਹੜੀ ਹਾਂ ਨਾ ਜਿਹੜੀ ਉਹ 40 ਦੀ ਆ, ਠੀਕ ਆ। ਬਾਕੀ ਨਾਰਮਲ ਜਦੋਂ ਤੁਸੀਂ ਇੱਥੇ ਘਰੇ ਵਿਜ਼ਿਟ ਕੀਤੀ, ਵੇਖਿਆ, ਅੱਖੀਂ ਵੇਖਿਆ, ਉਦੋਂ ਹੋਰ ਤਸੱਲੀ ਹੋ ਜੂਗੀ, ਕਿਉਂਕਿ ਅੱਖੀਂ ਵੇਖਣ ਦੇ ਵਿੱਚ ਤੇ ਵਿਖਾਉਣ ਦੇ ਵਿੱਚ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਫਰਕ ਹੁੰਦਾ। ਵੱਡੀ ਵੱਛੀ ਕਹਾਂਗੇ ਤੇ ਵੱਡੀ ਵੱਛੀ ਜੇਕਰ ਕੋਈ ਵੀਰੋਂ ਦੂਰੋਂ ਨੇੜਿਓਂ ਆਊਗਾ ਘਰ ਵੇਖਣ ਤੇ ਉਹਨੂੰ ਵੱਡੀ ਵੱਛੀ ਜਿਹੜੀ ਜਾਪੂਗੀ, ਠੀਕ ਆ। ਤੇ 40,000 ਲੈ ਦੇ ਆ। ਇਸ ਤੋਂ ਬਾਅਦ ਵੀਰ ਆਪਣੇ ਕੋਲ ਅਗਲੀ ਇਹ ਆ ਗਈ ਤੋਕੜ ਆ ਜੀ।
ਹਾਂਜੀ, ਇਹ ਤੋਕੜਾ ਭਾਜੀ।
ਠੀਕ ਹੈ ਜੀ। ਸੂਆ ਕਿੰਨਵਾਂ ਚੱਲਣ ਡਿਆ ਜੀ ਇਹਦਾ?
ਇਹ ਜੀ ਦੂਜਾ ਸੂਆ ਜੀ। ਘਰ ਵਾਲਿਆਂ ਦਾ ਕਹਿਣ ਮੁਤਾਬਕ 6 ਕਿਲੋ ਦੁੱਧ ਸੀ, ਪਰ ਜਿਹੜੀ ਆਪਾਂ ਘਰੇ ਆਣ ਕੇ ਚਵਾਈ ਕੀਤੀ ਆ 5 ਕਿਲੋ ਦੀ।
ਅੱਛਾ ਜੀ।
ਦੋਵਾਂ ਟਾਈਮ 2.5 ਕਿਲੋ ਹੋਲੇ, 2.5 ਕਿਲੋ ਹੋਲੇ।
5 ਕਿਲੋ ਚਾਹੀਏ।
ਠੰਡੀ ਸੀਲ ਆ, ਸੀਲ ਸਲੱਗ ਬਹੁਤ ਆ। ਇਹ ਆ ਵੀ 1.5 ਮਹੀਨੇ ਦੀ, ਮਹੀਨੇ ਤੋਂ ਬਾਹਰ ਆ ਤੇ ਡੇਢ ਤੋਂ ਅੰਦਰ ਆ ਵੀ ਗਾੜੀ ਗੱਭਣ ਵਾ।
ਆਹ
ਆਣ ਕੇ ਮੈਂ ਇੱਥੇ ਡਾਕਟਰ ਕਰਾਈ ਚੈੱਕ ਤੇ ਉਹ ਕਹਿੰਦਾ ਵੀ 90% ਗਾਂ ਸੂਣ ਵਾਲੀ ਆ, 10% ਖਾਲੀ।
ਹਾਂ, ਠੀਕ ਆ।
ਹਾਂਜੀ ਹਾਂਜੀ
ਮਹੀਨੇ ਤੋਂ ਬਾਹਰ ਤੇ ਡੇਢ ਦੇ ਅੰਦਰ।
ਹਾਂਜੀ ਹਾਂਜੀ।
ਠੀਕ ਹੈ ਜੀ। ਤੀਜੇ ਸੂਬੇ ਲਈ ਗੱਭਣ ਅੱਗੇ ਨਾ ਜੀ।
ਹਾਂਜੀ, ਦੂਜਾ ਸੂਏ, ਤੀਜੇ ਦਿਨ ਗੱਭਣ।
ਠੀਕ ਹੈ। ਤੀਜੇ ਲਈ ਅੱਗੇ AI ਟੀਕਾ ਭਰਿਆ ਹੋਇਆ ਹੈ।
ਹਾਂਜੀ ਹਾਂਜੀ।
ਠੀਕ ਆ। ਬਾਕੀ ਲਾਲ ਰੰਗ ਦੀ ਵਹਿੜ ਆ, ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਬਾਕੀ ਆਂਦਾ ਪਾਈ ਜਾਂਦਾ ਵੀ ਜਦੋਂ ਆਪਾਂ ਲੈ ਕੇ ਆਉਂਦੇ ਸੀ ਵੀ 6 6.5 ਲੀਟਰ ਕਿਹਾ ਸੀ, ਪਰ ਜਿਹੜੀ ਹੱਥੀਂ ਚਵਾਈ ਕੀਤੀ ਆ ਉਹ 5 ਲੀਟਰ ਦੀ ਕੀਤੀ ਆ, ਜਿਹੜੀ ਵੀ ਅੱਗੇ ਵੀ ਤੁਸੀਂ ਕਿਸੇ ਵੀਰ ਨੇ ਕਰ ਲੈਣੀ ਆ ਘਰ ਪਹੁੰਚ ਕੇ। ਬਾਕੀ 11 ਕੁ ਵਜੇ ਦਾ ਟਾਈਮ ਹੈਗਾ ਤੇ ਸੁਬਾਹ ਜਿਹੜੀ ਮਾਰਨਿੰਗ ਚਵਾਈ ਵੀ ਇਹਨਾਂ ਵਹਿੜਾਂ ਦੀ ਨਾਰਮਲ ਹੋਈ ਹੁੰਦੀ, ਜਿਹੜਾ ਖਾਸ ਤੌਰ 'ਤੇ ਪਸ਼ੂ ਸੋਇਆ ਉਹਦੀ ਚਵਾਈ ਜਿਹੜੀ 6 ਕੁ ਵਜੇ 6:30 ਵਜੇ ਕੀਤੀ ਹੋਵੇਗੀ। ਹੁਣ 11 ਕੁ ਵਜੇ ਦਾ ਸਮਾਂ ਹੈ, ਠੀਕ ਆ। ਹਾਂਜੀ, ਤੋਰ ਲਈਏ ਜੀ। ਚਵਾਈ ਚੁਈ ਥਣਾਂ ਦੀ ਬਿਲਕੁਲ ਪਾਸ ਆ।
ਬਿਲਕੁਲ ਓਕੇ, ਬਿਲਕੁਲ। ਭਾਵੇਂ ਕੋਈ ਧਾਰ ਹੋਵੇ ਇਦਾਂ ਹੀ ਮੰਗਾ ਲੇ ਤੇ ਜੇ ਕੋਈ ਨੁਕਸ ਨਿਕਲੂ ਗਾਂ ਵਾਪਸ ਕਰਾ ਦੇ। ਕਾਲੀ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਹੱਥ 'ਚ ਫੇਰੀ ਜੀ ਹੈ, ਇਦਾਂ ਕੋਈ ਵੰਗੇ ਦੀ ਲੋੜ ਨਹੀਂ।
ਠੀਕ ਆ ਦੇਖੋ ਜੀ।
ਜੀ ਕਹਦਾ ਪਾ ਲਓ, ਜੀ ਕਹਦਾ ਰਹਿਣ ਦਿਓ।
ਠੀਕ ਹੈ ਜੀ।
ਹਾਂਜੀ।
ਸੁਬਾਹ ਚਵਾਈ ਕਿੰਨੇ ਕੁ ਵਜੇ ਵੀਰ ਕੀਤੀ ਸੀ?
ਇਹ 6:30 ਜੀ।
6:30 ਵਜੇ।
ਹਾਂਜੀ। ਵੈਸੇ ਭਾਜੀ ਮੈਂ ਨਾ ਤੋਕੜ ਗਾਂ ਲੈਂਦਾ ਬਹੁਤ ਘੱਟ ਆ, ਮੈਨੂੰ ਸੋਹਣੀ ਜ਼ਿਆਦੀ ਲੱਗੀ, ਮੈਂ ਤਾਂ ਕਰਕੇ ਵੱਛੀ ਲਈ, ਨਹੀਂ ਤੇ ਮੈਂ ਤੋਕੜ ਡੰਗਰ ਨਹੀਂ ਲਈਦਾ।
ਬਿਲਕੁਲ ਜੀ, ਬਿਲਕੁਲ। ਕਈ ਵਾਰ ਅੱਗੇ ਵੀ ਭੈਣ ਭਰਾ ਕਈਆਂ ਨੂੰ ਲੋੜ ਹੁੰਦੀ ਹੈ, ਚੀਜ਼ ਖਰੀਦਣੀ ਹੁੰਦੀ ਹਰ ਇੱਕ ਨੇ, ਤੇ ਕੋਈ ਗੱਲ ਨਹੀਂ, ਜਿਹਦੇ ਹਿੱਸੇ ਆਈ, ਜਿਹਨੂੰ ਪਸੰਦ ਆਊਗੀ ਬੈਡ ਉਹ ਵੀਰ ਖਰੀਦੂਗਾ।
ਹਾਂਜੀ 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 ਹਾਂਜੀ। ਸੋਹਣੀ ਬਹੁਤ ਆ, ਜਰਸੀ ਜ਼ਿਆਦੀ ਆ, ਸਾਹੀਵਾਲ ਘੱਟ ਆ।
ਹਾਂ ਬਿਲਕੁਲ ਜੀ।
ਹਾਂਜੀ ਹਾਂਜੀ। ਵੱਡੀ
ਠੀਕ ਆ। ਕਰੋਸ ਆ ਜਰਸੀ ਦਾ ਵੱਧ ਪੱਖ ਤੇ ਸਾਹੀਵਾਲ ਦਾ ਤੇ ਜਰਸੀ ਦਾ ਜਿਹੜਾ ਕਰੋਸ ਆ, ਠੀਕ ਆ। ਇਹਦਾ ਵੀਰ ਜੀ ਫਿਰ ਲੈ ਤੇ ਕੀ ਡਿਮਾਂਡ ਕੀਤੀ ਹੈਗੀ ਮੁੱਲ?
ਇਹਦੇ ਮੁੱਲ ਭਾਵੇਂ 18 ਕਰੀ ਜਾਈਏ, 16 ਦੀ ਦੇ ਦਾਂਗੇ ਜੀ।
ਹਾਂਜੀ, 16 ਦੀ।
16,000 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
16,000 ਦੀ ਜਿਹੜੀ ਦੋਸਤੋ ਇਹ ਵੈੜ ਦਿੱਤੀ ਜਾਊਗੀ। ਹੋ ਸਕਦਾ ਵੀ ਜਿਹੜੀਆਂ ਵੈੜਾਂ ਦੋਸਤੋ ਬਿਲਕੁਲ ਅੱਗੇ ਤਿਆਰ ਬਰ ਤਿਆਰ ਨੇ, ਜੇਕਰ ਉਹਨਾਂ ਦੇ ਨਾਲ ਤੁਸੀਂ ਇਹ ਵੀ ਲੈ ਕੇ ਜਾਣੀ ਹੈ ਕਿ ਨਾ ਦੂਰ ਦੁਰਾਡੇ ਦਾ ਸਫ਼ਰ ਹੁੰਦਾ ਤਾਂ ਤੁਸੀਂ ਇਹ ਵੀ ਲੈ ਕੇ ਜਾ ਸਕਦੇ ਹੋ, ਜੇਕਰ ਪਸੰਦ ਆਉਂਦੀ ਹੈ ਤੁਹਾਡੀ ਚੀਜ਼ ਤਾਂ ਕਰਕੇ ਆ, ਕਿਉਂਕਿ ਹੈ ਨਾ ਵੀ ਅੱਗੇ ਖਰਚਾ ਪਾਣੀ ਉਸੇ 'ਚ ਨਿਕਲ ਸਕਦਾ ਤੁਹਾਡਾ, ਇਹ ਵੈੜ ਵੀ ਨਾਲ ਲੈ ਕੇ ਜਾ ਸਕਦੇ ਹੋ।
ਹਾਂਜੀ
ਅਤੇ ਮੁੱਲ ਜਿਹੜਾ ਦੋਸਤੋ 18 ਕੀਤਾ ਸੀ ਨਾ ਜੀ,
ਹਾਂਜੀ। ਮੁੱਲ 18 ਦੇਵਾਂਗੇ 16। ਹਾਂਜੀ।
16 ਦੀ ਲੈ ਦੇ ਆ। ਠੀਕ ਆ। ਅਤੇ ਪਿੰਦਰ ਵੀਰ ਇੱਕ ਸੰਪਰਕ ਨੰਬਰ ਆਪਣੇ ਦੇ ਦਿਓ ਜੀ।
76968 68905।
ਹਾਂਜੀ, ਠੀਕ ਹੈ ਜੀ।
ਇਹ ਨੰਬਰ ਜਿਹੜੇ ਦੋਸਤੋ ਵੀਰ ਪਿੰਦਰ ਦੇ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਵਹਿੜਾਂ ਨੂੰ ਤਿੱਪ ਕੇ ਤਸੱਲੀ ਕਰ ਲਿਓ। ਜਿਹੜਾ ਵੀ ਪਸ਼ੂ ਜਿਸ ਘਰ ਤੋਂ ਵੀ ਮੈਂ ਨੋਰਮਲੀ ਦਿਖਾਉਣਾ, ਤਸੱਲੀ ਆਪਣੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।